ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ ਮਹਿੰਦਰਪਾਲ ਬਰੇਟਾ।
ਅੱਜ ਅਸੀਂ ਜਵਾਹਰ ਨਵੋਦਿਆ ਵਿਦਿਆਲਿਆ ਪ੍ਰੀਖਿਆ, ਜਿਹੜੀ ਕਿ 2022 ਦੇ ਵਿੱਚ ਪੇਪਰ ਆਇਆ ਸੀਗਾ, ਉਸ ਦੀ ਦੁਹਰਾਈ ਕਰ ਰਹੇ ਹਾਂ, ਉਸ ਦਾ ਅਭਿਆਸ ਕਰ ਰਹੇ ਹਾਂ। ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਨੂੰ ਅਭਾਜ ਸੰਖਿਆਵਾਂ ਦੇ ਗੁਣਨਫਲ ਦੇ ਰੂਪ ਵਿੱਚ ਪ੍ਰਗਟ ਕਰਨ ਤੇ ਪ੍ਰਾਪਤ ਹੁੰਦਾ ਹੈ। ਉਲਝਣਾ ਨਹੀਂ ਹੈ ਪਿਆਰੇ ਬੱਚਿਓ, ਸਵਾਲ ਨੂੰ ਜੇਕਰ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਇੱਕ ਜਾਂ ਦੋ ਵਾਰ ਤੁਸੀਂ ਪੜ੍ਹ ਕੇ ਵੇਖਣਾ ਹੈ। ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਨੂੰ ਅਭਾਜ ਸੰਖਿਆਵਾਂ ਦੇ ਗੁਣਨਫਲ ਦੇ ਰੂਪ ਵਿੱਚ, ਪਿਆਰੇ ਬੱਚਿਓ, ਅਭਾਜ ਸੰਖਿਆਵਾਂ ਭਾਵ ਸਾਡੇ ਅਭਾਜ ਗੁਣਨਖੰਡ ਅਸੀਂ ਉਹਦੇ ਬਣਾਉਣੇ ਹਨ। ਤਾਂ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ, ਚਾਰ ਅੰਕਾਂ ਦੀ ਕਿੰਨੀ ਹੁੰਦੀ ਹੈ ਚਾਰ ਅੰਕਾਂ ਦੀ? 1000। ਸ਼ਾਬਾਸ਼। ਤਾਂ ਆਪਾਂ ਇਸ ਦੇ ਅਭਾਜ ਗੁਣਨਖੰਡ ਬਣਾਉਣੇ ਹਨ। 2 ਤੇ ਗਿਆ 500, ਫਿਰ 2 ਤੇ ਗਿਆ 250, ਫਿਰ 2 ਤੇ ਗਿਆ 125, ਫਿਰ 5 ਤੇ ਗਿਆ 25, ਫਿਰ 5 ਤੇ ਗਿਆ 5, ਫਿਰ 5 ਤੇ ਗਿਆ 1। ਤਾਂ ਪਿਆਰੇ ਬੱਚਿਓ, ਇਸ ਦੇ ਅਭਾਜ ਗੁਣਨਖੰਡ 2 ਗੁਣਾ 2 ਗੁਣਾ 2 ਗੁਣਾ 5 ਗੁਣਾ 5 ਗੁਣਾ 5। ਇਹਨਾਂ ਨੂੰ ਅੱਗੇ ਪਿੱਛੇ ਵੀ ਉੱਤਰ ਦੇ ਵਿੱਚ ਲਿਖਿਆ ਹੋ ਸਕਦਾ ਹੈ ਪਿਆਰੇ ਬੱਚਿਓ, ਕੋਈ ਐਡੀ ਗੱਲ ਨਹੀਂ ਹੈ। ਤੇ ਪਰ ਉਹ ਜਿਹੜੇ ਗੁਣਨਖੰਡ ਨੇ ਉਹ ਅਭਾਜ ਜ਼ਰੂਰ ਹੋਣੇ ਚਾਹੀਦੇ ਹਨ। ਤਾਂ ਤੁਸੀਂ ਇੱਕ ਗੱਲ ਦਾ ਹੋਰ ਧਿਆਨ ਦੇ ਸਕਦੇ ਹੋ, ਜਿਵੇਂ ਸਾਡੇ ਜਿਹੜੇ ਵਿਕਲਪ ਦਿੱਤੇ ਨੇ, ਏ ਵਿਕਲਪ ਦੇ ਵਿੱਚ ਸਾਨੂੰ ਦਿੱਤਾ ਹੈ 5 ਗੁਣਾ 5 ਗੁਣਾ 5 ਗੁਣਾ 8। ਤਾਂ ਆਪਾਂ ਦੇਖਣਾ ਹੈ ਕਿ 8 ਅਭਾਜ ਹੈ? 8 ਅਭਾਜ ਨਹੀਂ ਹੈ, ਇਹ ਭਾਜ ਹੈ, ਇਸ ਕਰਕੇ ਇਹ ਉੱਤਰ ਨਹੀਂ ਹੋ ਸਕਦਾ। ਇਸ ਤੁਸੀਂ ਉੱਤਰਾਂ ਤੋਂ ਵੀ ਦੇਖ ਸਕਦੇ ਹੋ, 5 ਗੁਣਾ 5 ਗੁਣਾ 5 ਗੁਣਾ 4 ਗੁਣਾ 2, ਇਹਦੇ ਵਿੱਚ 4 ਹੈ ਜਿਹੜਾ, ਇਹ ਭਾਜ ਹੈ, ਇਹ ਉੱਤਰ ਵੀ ਨਹੀਂ ਹੋ ਸਕਦਾ। ਇਸੇ ਤਰ੍ਹਾਂ ਸੀ ਉੱਤਰ ਸਾਡਾ ਹੈਗਾ 5 ਗੁਣਾ 5 ਗੁਣਾ 5 ਗੁਣਾ 2 ਗੁਣਾ 2 ਗੁਣਾ 2, ਜੋ ਅਸੀਂ ਪਤਾ ਕੀਤਾ ਸੀ ਇਹ ਅੱਗੇ ਆ ਗਿਆ ਤੇ ਇਹ ਪਿੱਛੇ ਇਹਨੂੰ ਉਲਟ ਕਰਤਾ, ਪਰ ਇਹ ਉੱਤਰ ਸਾਡਾ ਸਹੀ ਹੈ। ਇਹਦੇ ਵਿੱਚ ਕੋਈ ਵੀ ਜਿਹੜੀ ਸੰਖਿਆਵਾਂ ਸਾਨੂੰ ਦਿੱਤੀਆਂ ਨੇ ਉਹ ਭਾਜ ਨਹੀਂ ਹਨ, ਸਾਰੀ ਦੀਆਂ ਸਾਰੀਆਂ ਅਭਾਜ ਹਨ। ਡੀ ਉੱਤਰ ਦਿੱਤਾ ਹੈ 10 ਗੁਣਾ 10 ਗੁਣਾ 10। ਇਹ ਸਾਰੇ ਦੀਆਂ ਸਾਰੀਆਂ ਜਿਹੜੀਆਂ ਸੰਖਿਆਵਾਂ ਨੇ ਇਹ ਭਾਜ ਨੇ, ਅਭਾਜ ਕੋਈ ਵੀ ਨਹੀਂ ਹੈ। ਤਾਂ ਸਾਡਾ ਉੱਤਰ ਜਿਹੜਾ ਹੈਗਾ ਉਹ ਸੀ ਉੱਤਰ ਹੈ। ਤੁਸੀਂ ਇਸ ਤਰ੍ਹਾਂ ਵੀ ਇਹਨੂੰ ਮੋਟੇ ਰੂਪ ਵਿੱਚ ਦੇਖ ਸਕਦੇ ਹੋ ਤਾਂ ਕਿ ਜਿਹੜਾ ਤੁਹਾਡਾ ਸਮਾਂ ਪੇਪਰ ਨੂੰ ਹੱਲ ਕਰਨ ਦੇ ਵਿੱਚ ਉਹ ਘੱਟ ਤੋਂ ਘੱਟ ਲੱਗੇ। ਅਗਲਾ ਸਵਾਲ ਹੈ, 25, 45 ਅਤੇ 75 ਦਾ ਲਘੁੱਤਮ ਸਮਾਪਵਰਤਯ ਹੈ। 25, 45 ਤੇ 75 ਦਾ। ਪਿਆਰੇ ਬੱਚਿਓ, ਤਿੰਨ ਵਿਧੀਆਂ ਦੇ ਰਾਹੀਂ ਅਸੀਂ ਲਸਾ ਪਤਾ ਕਰ ਸਕਦੇ ਹਾਂ। ਪਹਿਲੀ ਹੈ ਗੁਣਜ ਵਿਧੀ, ਫਿਰ ਹੈ ਅਭਾਜ ਗੁਣਨਖੰਡ ਵਿਧੀ ਅਤੇ ਫਿਰ ਹੈ ਭਾਗ ਵਿਧੀ। ਤਾਂ ਪਿਆਰੇ ਬੱਚਿਓ, ਤੁਸੀਂ ਜਿਹੜੀ ਵਿਧੀ ਤੁਹਾਨੂੰ ਬੜੀ ਚੰਗੀ ਤਰ੍ਹਾਂ ਆਉਂਦੀ ਹੈ ਉਸੇ ਤਰ੍ਹਾਂ ਕਰ ਸਕਦੇ ਹੋ। ਤਾਂ ਮੈਂ ਕੋਸ਼ਿਸ਼ ਕਰਦਾ ਹਾਂ ਭਾਗ ਵਿਧੀ ਦੇ ਰਾਹੀਂ। ਭਾਗ ਵਿਧੀ ਦੇ ਰਾਹੀਂ ਸਭ ਤੋਂ ਪਹਿਲਾਂ ਆਪਾਂ ਭੇਜਦੇ ਹਾਂ ਇਹਨੂੰ 3 ਤੇ 25, ਜਿਹੜਾ ਨਹੀਂ ਜਾਂਦਾ ਉਹ ਇਸੇ ਤਰ੍ਹਾਂ ਉਤਰ ਜਾਂਦਾ ਹੈ। 15 ਤੀਏ 45 ਤੇ 25 ਤੀਏ 75। ਠੀਕ ਹੈ, ਫਿਰ ਜਾਊਗਾ ਇਹ 3 ਤੇ 25, 5, 25। ਫਿਰ ਜਾਏਗਾ 5 ਤੇ 5 5 25, 5 ਏਕਮ 5, 5 5 25। ਫਿਰ ਜਾਏਗਾ 5 ਤੇ 1, 1, 1। ਤਾਂ ਜਿਹੜਾ ਸਾਡਾ ਲੱਲਾ ਸੱਸਾ ਵਾਵਾ ਹੈ, 3 ਗੁਣਾ 3 ਗੁਣਾ 5 ਗੁਣਾ 5। 3 ਤੀਏ 9, 9 5 45, 45 5 225। ਸਾਡਾ ਜਿਹੜਾ ਇਹ ਹੈ, ਇਹਦਾ ਲੱਲਾ ਸੱਸਾ ਵਾਵਾ ਆਵੇਗਾ 225। ਤਾਂ ਤੁਸੀਂ ਪਿਆਰੇ ਬੱਚਿਓ ਕੋਈ ਵੀ ਵਿਧੀ ਅਪਣਾ ਸਕਦੇ ਹੋ, ਜਿਹੜੀ ਵਿਧੀ ਤੁਹਾਨੂੰ ਆਉਂਦੀ ਹੈ। ਲੱਲਾ ਸੱਸਾ ਵਾਵਾ 225 ਹੀ ਆਵੇਗਾ। ਅਗਲਾ ਸਵਾਲ ਹੈ ਪਿਆਰੇ ਬੱਚਿਓ, 6.7 ਕੋਮਾ 6.06 ਕੋਮਾ 6.006 ਅਤੇ 66.6006 ਦਾ ਜੋੜਫਲ ਕੀ ਹੋਵੇਗਾ? ਦਸ਼ਮਲਵਾਂ ਵਾਲਾ ਜੋੜ ਹੈ ਪਿਆਰੇ ਬੱਚਿਓ, ਬੜਾ ਸੌਖਾ ਸਵਾਲ ਹੈ। 6.7, 6.06, 6.006, 66.6006, ਇਸ ਦਾ ਜੋੜ ਹੈ ਜਿਹੜਾ ਅਸੀਂ ਪਤਾ ਕਰਨਾ ਹੈ। ਪਿਆਰੇ ਬੱਚਿਓ, ਇਸ ਦੇ ਵਿੱਚ ਬੜਾ ਸੌਖਾ ਤਰੀਕਾ ਹੈ। ਇਹ ਧਿਆਨ ਰੱਖਣਾ ਹੈ ਕਿ ਦਸ਼ਮਲਵ ਦੇ ਹੇਠਾਂ ਦਸ਼ਮਲਵ ਆਉਣਾ ਜ਼ਰੂਰੀ ਹੈ। ਦਸ਼ਮਲਵ ਤੋਂ ਅਗਲੀਆਂ ਸੰਖਿਆਵਾਂ ਭਾਵੇਂ ਅੱਗੇ ਪਿੱਛੇ ਹੋ ਜਾਣ, ਜਿਹੜੇ ਪਿਛਲੇ ਅੰਕ ਨੇ ਉਹ ਵੀ ਭਾਵੇਂ ਅੱਗੇ ਪਿੱਛੇ ਹੋ ਜਾਣ, ਪਰ ਦਸ਼ਮਲਵ ਦੇ ਨੀਚੇ ਦਸ਼ਮਲਵ ਆਉਣਾ ਬਹੁਤ ਜ਼ਰੂਰੀ ਹੈ। ਤਾਂ ਇਹਦਾ ਆਪਾਂ ਜੋੜ ਕਰ ਲੈਂਦੇ ਹਾਂ। 6, 6, 6, 7 ਤੇ 6 13, ਹਾਸਲ 1, 6 ਤੇ 6 12, 18, 24, 24 ਤੇ 1 25, ਹਾਸਲ 2, 6 ਤੇ 2 8। ਸਾਡਾ ਜਿਹੜਾ ਉੱਤਰ ਆਏਗਾ ਉਹ ਹੈ 85.3666 ਉੱਤਰ ਆਏਗਾ। ਅਗਲਾ ਸਵਾਲ ਹੈ, ਇੱਕ ਰੇਲ ਗੱਡੀ ਇੱਕ ਸਟੇਸ਼ਨ ਤੋਂ 72 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ 2:15 PM ਤੇ ਚੱਲਦੀ ਹੈ, ਦੁਪਹਿਰ ਦੇ ਸਮੇਂ ਚੱਲਦੀ ਹੈ। 90 ਕਿਲੋਮੀਟਰ ਦੂਰ ਇੱਕ ਸਟੇਸ਼ਨ ਤੇ ਇਹ ਕਿੰਨੇ ਵਜੇ ਪਹੁੰਚੇਗੀ? ਤਾਂ ਪਿਆਰੇ ਬੱਚਿਓ, ਇਹਦੇ ਵਿੱਚ ਸਾਡੇ ਲਈ ਤਿੰਨ ਚੀਜ਼ਾਂ ਹੁੰਦੀਆਂ ਹਨ: ਗਤੀ, ਜਿਹਨੂੰ ਅਸੀਂ ਚਾਲ ਕਹਿੰਦੇ ਹਾਂ, ਚਾਲ, ਸਮਾਂ ਤੇ ਦੂਰੀ। ਤਾਂ ਸਾਰੇ ਪਿਆਰੇ ਬੱਚਿਓ, ਸਾਨੂੰ ਇਹਦੇ ਵਿੱਚ ਦੂਰੀ ਦਿੱਤੀ ਹੈ 90 ਕਿਲੋਮੀਟਰ ਦੀ ਅਤੇ ਚਾਲ ਦਿੱਤੀ ਹੈ 72 ਕਿਲੋਮੀਟਰ ਪ੍ਰਤੀ ਘੰਟੇ ਦੀ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਅਸੀਂ ਸਮਾਂ ਪਤਾ ਕਰਨਾ ਹੈ।
ਸਮਾਂ ਪਤਾ ਕਰਨ ਦਾ ਫਾਰਮੂਲਾ ਹੈ ਪਿਆਰੇ ਬੱਚਿਓ, ਦੂਰੀ ਬਟਾ ਚਾਲ। ਦੂਰੀ ਸਾਡੀ ਹੈ 90 ਕਿਲੋਮੀਟਰ ਤੇ ਚਾਲ ਹੈ ਸਾਡੀ 72 ਕਿਲੋਮੀਟਰ ਪ੍ਰਤੀ ਘੰਟਾ। ਠੀਕ ਹੈ, ਇਹਦੀ ਆਪਾਂ ਨਿਊਨਤਮ ਭਿੰਨ ਬਣਾ ਲੈਂਦੇ ਹਾਂ। 18 ਦੇ ਦੋ ਪਹਾੜੇ, 18 ਦੇ ਪਹਾੜਿਆਂ ਵਿੱਚ ਦੋ ਹੀ ਸੰਖਿਆਵਾਂ ਆਉਂਦੀਆਂ ਹਨ, 18 5 90 ਤੇ 18 ਚੌਕੇ 72। ਤਾਂ ਇਹਦੀ ਆਪਾਂ ਭਿੰਨ ਬਣਾ ਲੈਂਦੇ ਹਾਂ ਪਿਆਰੇ ਬੱਚਿਓ, 5 ਵਟੂ 4 ਤੇ ਭਾਗ ਕਰ ਲੈਂਦੇ ਹਾਂ, 4 ਏਕਮ 4, 1 ਬਾਕੀ। ਤਾਂ ਇਹਦੀ ਭਿੰਨ ਬਣ ਗਈ 1 ਸਹੀ 1/4। 1 ਘੰਟਾ ਦਾ ਪੂਰਾ ਹੋ ਗਿਆ ਤੇ ਇਹ 1/4 ਹੈ ਜਿਹੜਾ 1 ਘੰਟੇ ਦਾ 1/4 ਹੈ। ਤਾਂ 1 ਘੰਟੇ ਦੇ ਵਿੱਚ ਮਿੰਟ ਕਿੰਨੇ ਨੇ? 60 ਹੁੰਦੇ ਨੇ। 60 ਦਾ 1/4 ਅਸੀਂ ਪਤਾ ਕਰ ਲੈਂਦੇ ਹਾਂ, 15 ਚੌਕੇ 60, ਭਾਵ 1 ਘੰਟਾ 15 ਮਿੰਟ ਉਹਨੂੰ ਜਿਹੜਾ ਸਮਾਂ ਲੱਗਣਾ ਹੈ। ਤੇ ਸਾਡੀ ਜਿਹੜੀ ਗੱਡੀ ਚੱਲਦੀ ਹੈ, ਉਹ ਚੱਲਦੀ ਹੈ 2:15 PM ਤੇ, ਤੇ 1 ਘੰਟਾ 15 ਮਿੰਟ ਉਹਨੂੰ ਹੋਰ ਲੱਗਣੇ ਹਨ ਪਹੁੰਚਣ ਤੇ ਉੱਥੇ। ਤਾਂ ਇਹ ਹੋ ਜਾਵੇਗਾ ਜਿਹੜਾ ਸਮਾਂ 3:30 PM ਤੇ ਜਿਹੜੀ ਸਾਡੀ ਰੇਲ ਗੱਡੀ ਹੈ, ਉਹ ਦੂਜੇ ਸਟੇਸ਼ਨ ਤੇ ਪਹੁੰਚੇਗੀ। ਸਾਡਾ ਅਗਲਾ ਸਵਾਲ ਹੈ, ਇੱਕ ਹਾਲ ਦੀ ਲੰਬਾਈ ਅਤੇ ਚੌੜਾਈ ਵਿੱਚ 23 ਮੀਟਰ ਦਾ ਅੰਤਰ ਹੈ। ਜੇਕਰ ਹਾਲ ਦੇ ਫਰਸ਼ ਦਾ ਪਰਿਮਾਪ 206 ਮੀਟਰ ਹੈ, ਤਾਂ ਇਸ ਦੇ ਫਰਸ਼ ਦਾ ਖੇਤਰਫਲ ਵਰਗ ਮੀਟਰ ਵਿੱਚ ਹੈ। ਨਾਲ ਸਾਨੂੰ ਇਹ ਵੀ ਦਿੱਤਾ ਹੈ ਕਿ ਲੰਬਾਈ ਹੈ ਜਿਹੜੀ ਉਹ ਵੱਡੀ ਹੈ ਚੌੜਾਈ ਤੋਂ। ਕਿੰਨੀ ਵੱਡੀ ਹੈ? 23 ਮੀਟਰ। ਤਾਂ ਅਸੀਂ ਮੰਨ ਲੈਂਦੇ ਹਾਂ ਚੌੜਾਈ ਸਾਡੀ ਹੈਗੀ ਹੈ x, ਤਾਂ ਸਾਡੀ ਜਿਹੜੀ ਲੰਬਾਈ ਹੈ ਉਹ ਆਏਗੀ x 23। ਠੀਕ ਹੈ ਨਾ? ਫਿਰ ਇਹ ਵੱਡੀ ਹੋਵੇਗੀ। ਤੇ ਪਰਿਮਾਪ ਸਾਨੂੰ ਦਿੱਤਾ ਹੈ 206 ਮੀਟਰ। ਪਰਿਮਾਪ ਦਾ ਫਾਰਮੂਲਾ ਕੀ ਹੁੰਦਾ ਹੈ ਪਿਆਰੇ ਬੱਚਿਓ? ਪਰਿਮਾਪ ਦਾ ਫਾਰਮੂਲਾ ਹੁੰਦਾ ਹੈ 2 ਇੰਟੂ ਲੰਬਾਈ ਜੋੜ ਚੌੜਾਈ। ਲੰਬਾਈ ਸਾਡੀ ਹੈ x 23 ਤੇ ਚੌੜਾਈ ਹੈ ਸਾਡੀ x ਤੇ ਬਰਾਬਰ ਹੈ 206 ਮੀਟਰ ਦੇ। ਪਿਆਰੇ ਬੱਚਿਓ, ਉਮੀਦ ਕਰਦਾ ਤੁਸੀਂ ਇਹ ਗੱਲ ਸਮਝ ਗਏ ਹੋਵੋਗੇ। ਸਾਡੀ ਲੰਬਾਈ ਕਿੰਨੀ ਹੈ? X 23, ਤੇ ਚੌੜਾਈ ਕਿੰਨੀ ਹੈ ਸਾਡੀ? X। ਅਸੀਂ ਇਹਨਾਂ ਦੋਵਾਂ ਦਾ ਜੋੜ ਕਰ ਲਿਆ। ਠੀਕ ਹੈ, ਹੁਣ ਆਪਾਂ ਇਹਨੂੰ ਹੱਲ ਕਰ ਲੈਂਦੇ ਹਾਂ। 2x ਤੇ x ਨੂੰ ਜੋੜ ਲੈਂਦੇ ਹਾਂ, 2x ਜੋੜ 23 ਬਰਾਬਰ ਹੈ 206 ਦੇ। ਤੇ ਹੁਣ 2 ਨਾਲ, ਇਹ 2 ਇੰਟੂ ਹੈ, 2 ਨਾਲ ਇਹਨਾਂ ਦੋਵਾਂ ਦੀ ਗੁਣਾ ਕਰ ਦਿੰਦੇ ਹਾਂ। ਇਹ ਆ ਜਾਵੇਗਾ 4x ਜੋੜ 46 ਬਰਾਬਰ ਹੈ 206। ਤਾਂ 46 ਨੂੰ ਉਸ ਪਾਸੇ ਲੈ ਜਾਂਦੇ ਹਾਂ, ਇਹ ਜਾ ਕੇ ਹੋ ਜਾਵੇਗਾ ਘਟਾ ਦਾ। 206 ਤੋਂ ਵਿੱਚੋਂ 46 ਘਟਾਵਾਂਗੇ, ਇਹ ਆ ਜਾਵੇਗਾ 160। ਹੁਣ ਸਾਡਾ ਕੀ ਆ ਗਿਆ? 4x ਬਰਾਬਰ ਹੈ 160। ਤਾਂ ਅਸੀਂ x ਨੂੰ ਇੱਧਰ ਰੱਖ ਲੈਂਦੇ ਹਾਂ, 4 ਨੂੰ ਉਧਰ ਪਾਸੇ ਲਿਜਾ ਕੇ ਬਟਾ ਕਰ ਦਿੰਦੇ ਹਾਂ, ਤਾਂ ਇਹਨੂੰ ਕੱਟ ਦਿੰਦੇ ਹਾਂ, 4 ਚੌਕੇ 16, ਇਹ ਆ ਜਾਵੇਗਾ 40। ਮਤਲਬ ਜਿਹੜਾ ਸਾਡਾ x ਹੈ ਉਹ ਆ ਗਈ 40। X ਸਾਡਾ ਕੀ ਸੀ? ਚੌੜਾਈ। ਤੇ ਫਿਰ ਸਾਡੀ ਲੰਬਾਈ ਕੀ ਆਵੇਗੀ? ਸਾਡੀ ਲੰਬਾਈ ਆਵੇਗੀ x 40 ਜੋੜ 23 ਦਾ ਫਰਕ ਸੀਗਾ, ਤਾਂ ਇਹ ਆ ਜਾਵੇਗੀ 63। ਤੇ ਹੁਣ ਅਸੀਂ ਪਤਾ ਕਰਨਾ ਹੈ ਖੇਤਰਫਲ। ਖੇਤਰਫਲ ਦਾ ਫਾਰਮੂਲਾ ਪਿਆਰੇ ਬੱਚਿਓ, ਲੰਬਾਈ ਗੁਣਾ ਚੌੜਾਈ। ਲੰਬਾਈ ਹੈ 63 ਤੇ ਚੌੜਾਈ ਹੈ 40। ਇਹਨਾਂ ਦੀ ਆਪਾਂ ਗੁਣਾ ਕਰ ਲੈਂਦੇ ਹਾਂ। 0 ਦੀ 0, 4 ਤੀਏ 12 ਹਾਸਲ 1, 4 6 24 ਤੇ 1 25 ਮੀਟਰ ਵਰਗ ਜਿਹੜਾ ਸਾਡਾ ਖੇਤਰਫਲ ਹੈ ਉਹ ਆਣਾ ਹੈ। ਅਗਲਾ ਸਵਾਲ ਹੈ ਪਿਆਰੇ ਬੱਚਿਓ, 20 ਭਾਗ 5 ਭਾਗ 2 ਜੋੜ 16 ਭਾਗ 8 ਗੁਣਾ 2 ਜੋੜ 10 ਭਾਗ 2 5 ਗੁਣਾ 3 ਜੋੜ 2। ਤਾਂ ਪਿਆਰੇ ਬੱਚਿਓ, ਬੋਡਮਾਸ ਦੇ ਫਾਰਮੂਲੇ ਰਾਹੀਂ ਪਹਿਲਾਂ ਬਰੈਕਟ ਹੱਲ ਕਰ ਲੈਂਦੇ ਹਾਂ। 20 ਨੂੰ 5 ਤੇ ਭਾਗ ਕਰਾਂਗੇ 4, ਠੀਕ ਹੈ, ਭਾਗ 2 ਜੋੜ 16 ਨੂੰ 8 ਤੇ ਭਾਗ ਕਰਾਂਗੇ 2 ਗੁਣਾ 2 ਜੋੜ 5 ਨੂੰ 10 ਨੂੰ 5 ਨਾਲ ਭਾਗ ਕਰਾਂਗੇ 2 ਗੁਣਾ 3 ਤੇ 2 ਦਾ ਜੋੜ 5। ਤਾਂ ਬੋਡਮਾਸ ਦੇ ਫਾਰਮੂਲੇ ਰਾਹੀਂ ਅਸੀਂ ਪਹਿਲਾਂ ਭਾਗ ਹੱਲ ਕਰਾਂਗੇ। ਇਹ ਆ ਜਾਵੇਗੀ 2 ਜੋੜ 2, ਇਹ ਆ ਗਿਆ 2, ਇਹ ਆ ਗਿਆ ਜੋੜ 2 ਗੁਣਾ 2 ਜੋੜ 2 ਗੁਣਾ 5। ਫਿਰ ਅਸੀਂ ਗੁਣਾ ਹੱਲ ਕਰ ਲੈਂਦੇ ਹਾਂ। 2 ਜੋੜ 4 ਜੋੜ 10, 10 ਤੇ 4 16 ਤੇ 2, 10 ਤੇ 4 14, 14 ਤੇ 2 16, ਜਿਹੜਾ ਸਾਡਾ ਇਹਦਾ ਉੱਤਰ ਆਵੇਗਾ। 12 ਸਹੀ 1/16 ਦਾ ਦਸ਼ਮਲਵ ਬਰਾਬਰ ਹੈ 12 ਸਹੀ 1/16। ਪਿਆਰੇ ਬੱਚਿਓ, 12 ਨੂੰ ਐਦਾਂ ਹੀ ਲਿਖ ਲਓ, 12 ਦਸ਼ਮਲਵ 1 ਨੂੰ 16 ਨਾਲ ਅਸੀਂ ਭਾਗ ਕਰਨੀ ਹੈ। ਦਸ਼ਮਲਵ ਲੱਗ ਗਿਆ, ਇੱਕ ਜ਼ੀਰੋ ਹੋਰ ਲਾਈ, ਇੱਕ ਜ਼ੀਰੋ ਇੱਥੇ ਹੋਰ ਲਾਤੀ। 16 ਛਿੱਕੇ 96, 4 1 0, 16 ਦੂਣੀ 32, 8 1 0, 16 5 80।
ਸਾਡਾ ਫਿਰ ਉੱਤਰ ਕੀ ਆਇਆ? 0, 6, 2, 5। ਸਾਡਾ ਅਗਲਾ ਸਵਾਲ ਹੈ, ਇੱਕ ਕਮਰੇ ਦੀ ਲੰਬਾਈ 15 ਮੀਟਰ ਹੈ। ਇਸ ਦੇ ਸੰਪੂਰਨ ਫਰਸ਼ ਤੇ 15 ਸੈਂਟੀਮੀਟਰ ਗੁਣਾ 12 ਸੈਂਟੀਮੀਟਰ ਬਿਮਾਵਾਂ, ਬਿਮਾਵਾਂ ਕਹਿੰਦੇ ਹਨ ਪਿਆਰੇ ਬੱਚਿਓ ਭੁਜਾਵਾਂ ਨੂੰ, ਦੀਆਂ 7500 ਟਾਈਲਾਂ ਲੱਗਦੀਆਂ ਹਨ, ਤਾਂ ਕਮਰੇ ਦੀ ਚੌੜਾਈ ਕੀ ਹੈ? ਜਿੰਨੇ ਸਾਡੇ ਵਿਕਲਪਾਂ ਦੇ ਵਿੱਚ ਉੱਤਰ ਦਿੱਤੇ ਹਨ ਪਿਆਰੇ ਬੱਚਿਓ, ਇਹਨੂੰ ਪਹਿਲਾਂ ਹੀ ਵੇਖ ਲਿਆ ਕਰੋ, ਇਹ ਮੀਟਰਾਂ ਦੇ ਵਿੱਚ ਹਨ ਤੇ ਜਿਹੜੀ ਟਾਇਲ ਦੀ ਲੰਬਾਈ ਤੇ ਚੌੜਾਈ ਹੈ ਸਾਨੂੰ ਦਿੱਤੀ ਹੈ ਸੈਂਟੀਮੀਟਰਾਂ ਦੇ ਵਿੱਚ। ਤਾਂ ਸਾਨੂੰ ਕੀ ਦਿੱਤੀ ਹੈ? 15 ਸੈਂਟੀਮੀਟਰ ਗੁਣਾ 12 ਸੈਂਟੀਮੀਟਰ। ਤਾਂ ਸਾਡੇ ਜਿਹੜੇ ਉੱਤਰ ਨੇ ਉਹ ਨੇ ਮੀਟਰਾਂ 'ਚ, ਤਾਂ ਅਸੀਂ ਇਹਨਾਂ ਨੂੰ ਪਹਿਲਾਂ ਹੀ ਮੀਟਰ ਬਣਾ ਲੈਂਦੇ ਹਾਂ। 0.15 ਮੀਟਰ ਗੁਣਾ 0.12 ਮੀਟਰ, ਠੀਕ ਹੈ। ਇਹ ਆ ਜਾਏਗਾ ਇੱਕ ਟਾਇਲ ਦਾ ਖੇਤਰਫਲ, ਠੀਕ ਹੈ। ਲੰਬਾਈ ਗੁਣਾ ਚੌੜਾਈ, ਇੱਕ ਟਾਇਲ ਦਾ ਖੇਤਰਫਲ ਆ ਜਾਏਗਾ। 15 ਤੇ 12 ਦੀ ਆਪਾਂ ਗੁਣਾ ਕਰਨੀ ਹੈ। 12 5 60 ਹਾਸਲ 6, 12 1 12, 180, ਤੇ ਇਹਦੇ ਵਿੱਚ 2 ਦਸ਼ਮਲਵ ਇਹਦੇ ਵਿੱਚ ਹਨ, 2 ਇਹਦੇ ਵਿੱਚ ਹਨ ਤੇ 4 ਛੱਡ ਕੇ ਆਵੇਗਾ। ਤਾਂ ਆਪਾਂ ਇਹਦਾ ਉੱਤਰ ਲਿਖਾਂਗੇ 0.0180 ਮੀਟਰ ਸਕੁਅਰ, ਠੀਕ ਹੈ। ਤੇ 7500 ਟਾਈਲਾਂ ਲੱਗਦੀਆਂ ਨੇ, ਤਾਂ ਇਹਦੀ ਗੁਣਾ ਆਪਾਂ ਕਰਾਂਗੇ 7500 ਦੇ ਨਾਲ, ਫਿਰ ਪੂਰੇ ਕਮਰੇ ਦਾ ਜਿਹੜਾ ਹੈਗਾ ਖੇਤਰਫਲ ਸਾਡੇ ਲਵੇ ਆ ਜਾਵੇਗਾ। ਪਹਿਲਾਂ ਇੱਕ ਕੱਢਿਆ ਸੀ ਟਾਇਲ ਦਾ ਖੇਤਰਫਲ ਅਸੀਂ, ਹੁਣ ਅਸੀਂ ਕੱਢਣਾ ਕਮਰੇ ਦਾ ਖੇਤਰਫਲ। ਕਮਰੇ ਦੇ ਵਿੱਚ 7500 ਟਾਈਲਾਂ ਲੱਗਦੀਆਂ ਨੇ, ਤਾਂ ਇਹ ਜਿੰਨੀਆਂ ਇਹ ਟਾਈਲਾਂ ਨੇ ਉਹਨੂੰ 7500 ਦੇ ਨਾਲ ਗੁਣਾ ਕਰ ਦਾਂਗੇ, ਸਾਡੇ ਪੂਰੇ ਕਮਰੇ ਦਾ ਜਿਹੜਾ ਖੇਤਰਫਲ ਹੈ ਉਹ ਆ ਜਾਏਗਾ। ਠੀਕ ਹੈ, ਇਹਦੇ ਆਪਾਂ ਦਸ਼ਮਲਵ ਹਟਾ ਲੈਂਦੇ ਹਾਂ, ਚਾਰ ਜ਼ੀਰੋਆਂ ਲੱਗ ਜਾਣਗੀਆਂ, ਦਸ਼ਮਲਵ ਦਾ 1, ਚਾਰ ਜ਼ੀਰੋਆਂ ਲੱਗ ਜਾਣਗੀਆਂ। ਦੋ ਜ਼ੀਰੋ ਨਾਲ ਇਹ ਦੋ ਜ਼ੀਰੋ ਕੱਟ ਗਈਆਂ, ਇੱਕ ਦੇ ਨਾਲ ਇਹ ਇੱਕ ਜ਼ੀਰੋ ਕੱਟ ਗਈ, ਠੀਕ ਹੈ। 75 ਤੇ 18 ਦੀ ਆਪਾਂ ਗੁਣਾ ਕਰ ਲੈਂਦੇ ਹਾਂ। 8 5 40 ਹਾਸਲ 4, 8 7 56 ਤੇ 4 60, 5 7 0 5, ਇਹ ਆ ਜਾਵੇਗਾ 135, 1350 ਬਟਾ 10, ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟ ਗਈ। ਤਾਂ ਜਿਹੜਾ ਸਾਡਾ ਕਮਰੇ ਦਾ ਖੇਤਰਫਲ ਹੈ ਉਹ ਆ ਗਿਆ 135 ਮੀਟਰ ਸਕੁਅਰ, ਠੀਕ ਹੈ। ਅਸੀਂ ਪਤਾ ਕੀ ਕਰਨਾ ਹੈ? ਕਮਰੇ ਦੀ ਚੌੜਾਈ, ਲੰਬਾਈ ਸਾਨੂੰ ਦਿੱਤੀ ਹੋਈ ਹੈ, ਤਾਂ ਚੌੜਾਈ ਅਸੀਂ ਪਤਾ ਕਰਨੀ ਹੈ। ਚੌੜਾਈ ਦਾ ਫਾਰਮੂਲਾ ਹੋਏਗਾ ਖੇਤਰਫਲ ਬਟਾ ਲੰਬਾਈ। ਖੇਤਰਫਲ ਸਾਡਾ ਹੈ 135 ਤੇ ਲੰਬਾਈ ਸਾਨੂੰ ਦਿੱਤੀ ਹੈ 15 ਮੀਟਰ, ਠੀਕ ਹੈ। 15 ਨਾਏ 135, ਤਾਂ ਜਿਹੜੀ ਸਾਡੀ ਚੌੜਾਈ ਹੈ ਉਹ ਆਵੇਗੀ 9 ਮੀਟਰ। ਅਗਲਾ ਸਵਾਲ ਹੈ 1/13 7 ਜੋੜ 2 ਗੁਣਾ 5 ਗੁਣਾ 11 ਜੋੜ 2 ਗੁਣਾ 13 ਦਾ ਸਰਲੀਕਰਨ ਕਰਨ ਤੇ ਪਰਿਣਾਮ ਆਉਂਦਾ ਹੈ। ਪਿਆਰੇ ਬੱਚਿਓ, ਪਹਿਲਾਂ ਅਸੀਂ ਬ੍ਰੈਕਟ ਦੇ ਵਿੱਚੋਂ ਹੱਲ ਕਰਾਂਗੇ, ਇਹ ਗੁਣਾ ਗੁਣਾ ਵਾਲੇ ਹੱਲ ਕਰ ਲੈਂਦੇ ਆ। 1/13 7 ਜੋੜ 2 5 10, 11 10 110 ਜੋੜ 13 ਦੂਣੀ 26। ਹੁਣ ਅਸੀਂ ਇਹਨਾਂ ਦਾ ਜੋੜ ਲਗਾ ਲੈਂਦੇ ਹਾਂ ਪਿਆਰੇ ਬੱਚਿਓ। 26 ਤੇ 7 33 ਤੇ 110 143। ਬ੍ਰੈਕਟ ਨੂੰ ਖਤਮ ਕਰਨ ਤੇ ਬਣ ਜਾਂਦੀ ਹੈ ਗੁਣਾ 143। 143 ਨੂੰ ਜਦੋਂ ਆਪਾਂ 13 ਨਾਲ ਕੱਟਾਂਗੇ, 13 ਏਕਮ 13, 13 ਏਕਮ 13 ਆਵੇਗਾ 11, 1 ਤੇ 11 ਦੀ ਗੁਣਾ ਕੀਤੀ ਤਾਂ ਇਹਦਾ ਪਰਿਣਾਮ ਆਵੇਗਾ 11। ਸਵਾਲ ਹੈ, ਇੱਕ ਤਾਰ 2 ਸਹੀ 3/4 ਮੀਟਰ ਲੰਬੀ ਹੈ, ਉਹ ਦੋ ਭਾਗਾਂ ਵਿੱਚ ਟੁੱਟ ਜਾਂਦੀ ਹੈ। ਇੱਕ ਭਾਗ ਦੂਸਰੇ ਭਾਗ ਨਾਲੋਂ 5/8 ਮੀਟਰ ਵੱਡਾ ਹੈ। ਤਾਰ ਦੇ ਵੱਡੇ ਭਾਗ ਦੀ ਲੰਬਾਈ ਹੈ। ਸਾਡੇ ਤੋਂ ਪੁੱਛਿਆ ਕੀ ਹੈ? ਤਾਰ ਦੇ ਵੱਡੇ ਭਾਗ ਦੀ ਲੰਬਾਈ। ਤੇ ਸਾਨੂੰ ਕੁੱਲ ਤਾਰ ਦਿੱਤੀ ਹੈ 2 ਸਹੀ 3/4, ਤੇ ਪੁੱਛਿਆ ਕੀ ਹੈ ਸਾਡੇ ਤੋਂ? ਵੱਡੇ ਭਾਗ ਦੀ ਲੰਬਾਈ। ਤਾਂ ਅਸੀਂ ਵੱਡਾ ਭਾਗ ਮੰਨ ਲੈਂਦੇ ਹਾਂ x ਹੈ, ਤਾਂ ਫਿਰ ਛੋਟਾ ਭਾਗ ਕਿੰਨਾ ਹੋਵੇਗਾ? ਟੁਕੜੇ ਦੇ ਦੋ ਭਾਗ ਕੀਤੇ ਸੀ, ਦੋ ਭਾਗਾਂ 'ਚ ਇਹ ਤਾਰ ਹੈ ਜਿਹੜੀ ਟੁੱਟ ਗਈ ਸੀ। ਜਿਹੜਾ ਵੱਡਾ ਭਾਗ ਹੈ ਅਸੀਂ ਮੰਨ ਲਿਆ x, ਫਿਰ ਛੋਟਾ ਭਾਗ ਕਿੰਨਾ ਹੋਵੇਗਾ? X ਘਟਾ 5/8, ਕਿਉਂਕਿ 5/8 ਛੋਟਾ ਹੈ ਉਹ ਵੱਡੇ ਭਾਗ ਨਾਲੋਂ, ਤਾਂ ਅਸੀਂ ਇੱਥੇ ਘਟਾ ਦਾ ਲਾ ਲਿਆ। ਤਾਂ ਹੁਣ ਇਹਨਾਂ ਦੋਹਾਂ ਦਾ ਜੋੜ ਇੰਨਾ ਹੋਣਾ ਚਾਹੀਦਾ, x ਜੋੜ x ਘਟਾ 5/8 ਬਰਾਬਰ ਹੈ 2 ਸਹੀ 3/4 ਦੀਆਂ ਭਿੰਨਾਂ ਅਸੀਂ ਭੰਨ ਲੈਂਦੇ ਹਾਂ, 4 ਦੂਣੀ 8 ਤੀਏ 11 ਬਟਾ 11/4। ਹੁਣ ਇਹ ਸਮਝ ਗਏ ਹੋਵੋਗੇ, ਇੱਕ ਭਾਗ ਸਾਡਾ x ਸੀ, ਦੂਜਾ ਭਾਗ ਸੀ ਸਾਡਾ x 5/8, ਜਿਹੜਾ ਦੋਹਾਂ ਦਾ ਜੋੜ ਹੈ, ਸਾਡੀ ਆ ਭਿੰਨ ਸਾਨੂੰ ਦਿੱਤੀ ਹੈ, ਅਸੀਂ ਭੰਨ ਲਈ ਹੈ, 4 ਦੂਣੀ 8 ਤੇ 3 11/4। 5/8 ਨੂੰ ਅਸੀਂ ਉੱਧਰ ਲੈ ਜਾਂਦੇ ਹਾਂ, x ਤੇ x ਦਾ ਅਸੀਂ ਕਰ ਲੈਂਦੇ ਹਾਂ ਜੋੜ, ਇਹ ਬਣ ਜਾਏਗਾ 2x ਘਟਾ ਬਰਾਬਰ ਹੈ 11/4, ਇਹ ਘਟਾ ਦਾ ਸੀ, ਇੱਧਰ ਜਾ ਕੇ ਹੋ ਜਾਏਗਾ ਜੋੜ ਦਾ 5/8।
ਭਿੰਨਾਂ ਦਾ ਜੋੜ ਪਿਆਰੇ ਬੱਚਿਓ ਤੁਹਾਨੂੰ ਕਰਨਾ ਆਉਂਦਾ ਹੋਵੇਗਾ। ਇਹਨਾਂ ਦਾ ਅਸੀਂ ਜਿਹੜਾ ਹਰ ਹੈ ਉਹ ਬਰਾਬਰ ਕਰ ਲੈਂਦੇ ਹਾਂ। ਇਹਨੂੰ ਵੀ 2 ਨਾਲ ਗੁਣਾ ਕਰਾਂਗੇ, ਇਹਨੂੰ ਵੀ 2 ਨਾਲ, ਇਹ ਬਣ ਜਾਏਗਾ 11 ਦੂਣੀ 22 ਬਟਾ 8 ਜੋੜ 5 ਬਟਾ 8, ਤਾਂ ਇਹਦਾ ਜੋੜ ਆ ਜਾਏਗਾ 27 ਬਟਾ 8। ਤਾਂ ਹੁਣ ਸਾਡੇ ਕੀ ਆ ਗਿਆ? 2x ਬਰਾਬਰ ਹੈ 27 ਬਟਾ 8। ਤਾਂ ਅਸੀਂ 2 ਨੂੰ ਵੀ ਉੱਧਰ ਲੈ ਜਾਂਦੇ ਹਾਂ। X ਬਰਾਬਰ ਹੈ 27 ਬਟਾ 8 ਗੁਣਾ 2, ਇੱਥੇ ਗੁਣਾ ਦਾ ਸੀ, ਇੱਧਰ ਜਾ ਕੇ ਹੋ ਜਾਏਗਾ ਭਾਗ ਦਾ, ਤਾਂ ਸਾਡਾ ਆ ਜਾਏਗਾ 27 ਬਟਾ 16। 27 ਬਟਾ 16 ਦੀ ਅਸੀਂ ਜਿਹੜੀ ਭਿੰਨ ਹੈ ਉਹ ਬਣਾ ਲੈਂਦੇ ਹਾਂ ਭਾਗ ਕਰਕੇ। 27 ਏਕਮ 16 ਏਕਮ 16, ਇਹ ਚੋਂ ਘਟਾਵਾਂਗੇ, 7 ਚੋਂ 6 ਗਿਆ 1, 2 ਚੋਂ ਗਿਆ 1, 11। ਤਾਂ ਸਾਡਾ ਉੱਤਰ ਕੀ ਆਏਗਾ? 1 ਸਹੀ 11 ਬਟਾ 16। ਜਿਹੜਾ ਸਾਡਾ ਵੱਡਾ ਭਾਗ ਹੈ ਉਹ ਇਹ ਹੈ ਤਾਰ ਦਾ, 1 ਸਹੀ 11 ਬਟਾ।
ਉਮੀਦ ਕਰਦਾ ਹਾਂ ਪਿਆਰੇ ਬੱਚਿਓ, ਇਹ ਸਵਾਲ ਤੁਹਾਨੂੰ ਚੰਗੀ ਤਰ੍ਹਾਂ ਸਮਝ ਵਿੱਚ ਆ ਗਏ ਹੋਣਗੇ। ਪਹਿਲਾਂ ਸਵਾਲ ਨੂੰ ਸਮਝਣਾ ਹੁੰਦਾ ਹੈ, ਫਿਰ ਉਸ ਨੂੰ ਹੱਲ ਕਰਨਾ ਹੁੰਦਾ ਹੈ। ਬਹੁਤ ਬਹੁਤ ਧੰਨਵਾਦ।